ਨੂੰ ਜਲ ਢਾਲਿਆ ਤੇ ਸ਼ਿਵ ਅ, ਸ਼ਿਵ ਦੀ ਮੂਰਤੀ ਦੇ ਸਮੀਪ ਨਾ ਪਾਕਿਸਤਾਨੀ ਸੌ ਰੁਪਏ ਦਾ ਨੋਟ ਸੀ ਤੇ ਜਿਹਨੂੰ ਵੇਖ ਕੇ ਹੈਰਾਨਗੀ ਹੋਈ ਤੇ ਫਿਰ ਮੈਂ ਤਤਕਾਲ ਹੀ ਆਪਣੇ ਐਮਸੀ ਹੈ ਸ਼ਕਤੀ ਸਿੰਘ ਜੀ, ਉਹਨਾਂ ਨੂੰ ਕੀਤਾ ਤੇ ਕਾਲ, ਤੇ ਉਹਨਾਂ ਨੇ ਅੱਗੇ ਪੁਲਿਸ ਨੂੰ ਕਾਲ ਕੀਤਾ।
नमस्कार, आप देख रहे हैं पंजाब बॉर्डर न्यूज। जम्मू कश्मीर में हो रहे लगातार आतंकवादी हमलों के बाद जहां पंजाब पुलिस और बाकी सुरक्षा एजेंसियां अलर्ट हैं, वहीं लोगों को भी इस संबंधी लगातार जागरूक किया जा रहा है कि आखिर किसी भी तरह की संदिग्ध वस्तु मिलने पर या फिर संदिग्ध व्यक्ति मिलने पर तुरंत फोर्स को सूचित किया जाना चाहिए। इसी तरह का मामला आज सामने आया पठानकोट के नजदीक पड़ते धीरा में, जहां पर जो बर्फानी शिव मंदिर है वहां पर किसी व्यक्ति की तरफ से पाकिस्तान करेंसी का एक नोट जो है शिवलिंग के नजदीक चढ़ाया गया था, जो कि तीरा के एक व्यक्ति की तरफ से वहां पर देखा गया, जिसके चलते उनकी तरफ से तुरंत पंजाब पुलिस को सूचित किया गया कि ये पाकिस्तानी नोट जो है इस शिवलिंग के नजदीक मिला और पंजाब पुलिस की तरफ से मौके पर पहुंच के इस नोट को अपने कब्जे में ले लिया और तुरंत जो है वहां की सीसीटीवी फुटेज की जांच शुरू की गई। बताया जा रहा है कि पंजाब पुलिस के अनुसार कुछ तीन से चार लोग जो कि टूरिस्ट थे, मंदिर में अज्ञात पहुंचे हैं और उन्हीं पर इसी इस नोट के चढ़ावे की शंका जताई जा रही है, परंतु इसके संबंधी अभी किसी भी प्रकार की पुष्टि नहीं की जा सकी है और पंजाब पुलिस की तरफ से लगातार इस संबंधी जो है जांच की जा रही है। आप देख रहे हैं पंजाब बॉर्डर न्यूज, तो मैं हूं राकेश शर्मा बमियाल।
ਭਾਜੀ, ਕੀ ਨਾਮ ਹੈ ਤੇ ਕੀ ਗੱਲਬਾਤ ਹੋਈ?
ਸਰ, ਮੇਰਾ ਨਾਮ ਰਕੇਸ਼ ਸਿੰਘ ਹੈ। ਮੈਂ ਰੋਜ਼ ਸਵੇਰੇ ਮੰਦਿਰ ਆਉਣਾ ਤੇ ਅੱਜ ਸਵੇਰੇ ਜਿਸ ਤਰ੍ਹਾਂ ਸ਼ਿਵਲਿੰਗ ਨੂੰ ਜਲ ਢਾਲਿਆ ਤੇ ਸ਼ਿਵ ਅ, ਸ਼ਿਵ ਦੀ ਮੂਰਤੀ ਦੇ ਸਮੀਪ ਨਾ ਪਾਕਿਸਤਾਨੀ ਸੌ ਰੁਪਏ ਦਾ ਨੋਟ ਸੀ ਤੇ ਜਿਹਨੂੰ ਵੇਖ ਕੇ ਹੈਰਾਨਗੀ ਹੋਈ ਤੇ ਫਿਰ ਮੈਂ ਤਤਕਾਲ ਹੀ ਆਪਣੇ ਐਮਸੀ ਹੈ ਸ਼ਕਤੀ ਸਿੰਘ ਜੀ, ਉਹਨਾਂ ਨੂੰ ਕੀਤਾ ਤੇ ਕਾਲ, ਤੇ ਉਹਨਾਂ ਨੇ ਅੱਗੇ ਪੁਲਿਸ ਨੂੰ ਕਾਲ ਕੀਤਾ ਤੇ ਆ ਕੇ ਤਫਤੀਸ਼ ਚੱਲ ਰਹੀ ਹੈ।
ਸੋ ਬਣੇ ਰਹਾਂਗੇ ਇਸ ਖਬਰ ਦੇ ਨਾਲ ਲਗਾਤਾਰ ਇੱਥੋਂ ਦੀ ਸਥਿਤੀ ਬਾਰੇ ਜਾਣਕਾਰੀ ਦਿੰਦੇ ਰਹਾਂਗੇ। ਤੁਸੀਂ ਦੇਖ ਰਹੇ ਹੋ ਪੰਜਾਬ ਬਾਰਡਰ ਨਿਊਜ਼ ਤੇ ਮੈਂ ਹਰਕੇਸ਼ ਸ਼ਰਮਾ ਬਮਿਆਲ।
ਕਿੰਨੇ ਵਜੇ ਦੀ ਗੱਲ ਹੈ ਸਰ?
ਅ, ਸਰ, ਇਹ ਸਾਢੇ ਅੱਠ ਦੀ ਗੱਲ ਹੈ, ਸਵਾ ਅੱਠ, ਸਾਢੇ ਅੱਠ ਦੀ ਗੱਲ ਹੈ।
ਹਾਂਜੀ ਭਾਈ, ਕੀ ਇਨਫੋਰਮੇਸ਼ਨ ਆਈ ਜਿਹੜੇ ਮੰਦਿਰ ਦੇ?
ਸਵੇਰੇ ਸਾਨੂੰ ਨਾ ਫੋਨ ਆਇਆ ਰਕੇਸ਼ ਕੁਮਾਰ ਵੱਲੋਂ ਕਿ ਮੈਂ ਇੱਥੇ ਮੰਦਰ ਮੱਥਾ ਟੇਕਣਾ ਹੈ ਕਿ ਪਾਕਿਸਤਾਨੀ ਨੋਟ ਮੈਨੂੰ ਮਿਲਿਆ ਵਾ। ਉਹਦੇ ਆਧਾਰ 'ਤੇ ਇੱਥੇ ਆਏ ਆ। ਸੌ ਦਾ ਨੋਟ ਆ ਪਾਕਿਸਤਾਨ ਦਾ, ਉਹ ਜਿਨਾਹ ਦੀ ਉੱਤੇ ਫੋਟੋ ਆ, ਲਾਲ ਰੰਗ ਦਾ ਨੋਟ ਆ। ਇਹਦੇ ਵਿੱਚ ਕੈਮਰੇ ਚੈੱਕ ਕਰ ਰਹੇ ਆ ਕਿ ਕੌਣ ਇੱਥੇ ਚੜਾ ਗਿਆ ਵਾ, ਕੌਣ ਰੱਖ ਗਿਆ ਮੰਦਰ ਦੀ ਸ਼ਿਵ ਜੀ ਮਹਾਰਾਜ ਦੀ ਫੋਟੋ ਤੇ ਨਾ ਆਪਣੇ ਮੂਰਤੀ ਦੇ ਨਾਲ ਨੋਟ ਪਿਆ ਸੀ ਉਹ, ਉਹਦੇ ਕਹਿਣ ਮੁਤਾਬਕ।
ਤੇ ਕੀ ਹਜੇ ਤੱਕ ਸੀਸੀ ਕੈਮਰੇ ਕੁਛ ਆਇਆ?
ਸੀਸੀਟੀਵੀ ਕੈਮਰੇ ਚੈੱਕ ਕਰ ਰਹੇ ਆ। ਲੋਕ ਤੇ ਇੱਥੇ ਕਾਫੀ ਆ ਰਹੇ ਆ, ਪਤਾ ਨਹੀਂ ਹਾਲੇ ਉਹਦੇ ਕਲੀਅਰ ਨਹੀਂ ਹੋ ਰਿਹਾ ਕਿ ਸਾਰੇ ਜਿੰਨਾ ਜਿਹੜਾ ਵੀ ਉਹਦਾ ਮੰਦਰ ਮੱਥਾ ਟੇਕਦਾ ਵਾ, ਨਾਲ ਹੀ ਸ਼ਿਵਜੀ ਮਹਾਰਾਜ ਨੂੰ ਮੱਥਾ ਟੇਕਦਾ ਵਾ। ਛੋਟੀ ਜਿਹੀ ਚੀਜ਼ ਆਪਣੀ ਕੌਣ ਰੱਖ ਗਿਆ ਹੈਗਾ ਇੱਥੇ, ਉਹ ਵੇਖਦੇ ਆ ਹੁਣ ਜੇ ਕੋਈ ਕਲੀਅਰ ਹੋ ਗਿਆ ਜਿਹੜਾ ਕੋਈ ਬੰਦੇ ਨੇ ਰੱਖਿਆ ਹੈਗਾ, ਕਿੱਥੋਂ ਦਾ ਕਿੱਥੋਂ ਦਾ ਨਹੀਂ। ਜ਼ਿਆਦਾ ਇੱਥੇ ਟੂਰਿਸਟ ਆਉਂਦੇ ਆ ਤੇ ਉਹਨੂੰ ਜੇ ਇਹਦੇ ਲੋਕਲ ਬੰਦਾ ਕੋਈ ਰੱਖ ਗਿਆ ਤਾਂ ਫਿਰ ਤੋਂ ਵੈਰੀਫਾਈ ਕਰਾਂਗੇ, ਜੇ ਕੋਈ ਬਾਹਰ ਦਾ ਹੋਏਗਾ ਤਾਂ ਫਿਰ ਉਹਦੇ ਬਾਰੇ ਵੀ ਕਰਾਂਗੇ ਕੀ ਆ ਹਿਸਾਬ ਕਿਤਾਬ।